ਜਦੋਂ ਮੈਂ ਵਿਆਹੀ ਆਈ ਸੀ ਨਾ, ਇਹਨਾਂ ਦੋਵਾਂ ਭਰਾਵਾਂ ਵਿੱਚ ਕਿੰਨਾ ਪਿਆਰ ਹੁੰਦਾ ਸੀ। ਇਕੱਠੇ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ, ਜਿਹੜਾ ਕੰਮ ਕਰਨਾ ਇੱਕ ਦੂਜੇ ਨੂੰ ਪੁੱਛ ਕੇ ਕਰਨਾ। ਤੇ ਪਰ ਮੈਂ ਇਹਨਾਂ ਦੋਵਾਂ ਭਰਾਵਾਂ 'ਚ ਇਹੋ ਜਿਹੀ ਦਰਾਰ ਪਾਈ ਹੈ ਨਾ ਕਿ ਇੱਕ ਦੂਜੇ ਨੂੰ ਨਾ ਹੁਣ ਕਵਾ ਵੀ ਨਹੀਂ ਸਕਦੇ ਤੇ ਨਾ ਉਹ ਬਾਹਰੋਂ ਫੋਨ ਹੀ ਕਰ ਸਕਦਾ ਵਾ ਇਹਨਾਂ ਨੂੰ। ਚੱਲ ਸਕੀਮ ਜਿਹੜੀ ਮੈਂ ਲਾਈ ਸੀ ਨਾ, ਵੈਸੇ ਸਾਰੀ ਕਾਮਯਾਬ ਤੇ ਉੱਦਾਂ ਹੋ ਹੀ ਗਈ ਆ। ਚੱਲ ਰੁਪਿੰਦਰ, ਇਦਾਂ ਹੀ ਕੰਮ ਜਾਰੀ ਰੱਖ।
Raman.
ਹਾਂਜੀ।
ਬਹਿ, ਮੇਰੀ ਗੱਲ ਸੁਣ।
ਹੁਣ ਕੀ ਹੋ ਗਿਆ ਵਾ?
ਉਹ ਹੋਣਾ ਕੀ ਆ, ਲਵਲੀ ਮੇਰੇ ਵੱਲ ਆਇਆ ਸੀ।
ਹਾਂ।
ਤੇ ਕਹਿੰਦਾ ਸੀ ਵੀ ਡੈਡੀ ਜੀ, ਜਿਹੜੀ ਰੋਡ ਤੇ ਪੈਲੀ ਆ ਨਾ, ਮੈਂ ਉਹ ਲੈਣੀ ਆ, ਮੈਂ ਮਗਰੋਂ ਨਹੀਂ ਲੈਣੀ ਪੈਲੀ।
ਇਹ ਕਿੱਦਾਂ ਦੀ ਗੱਲ ਹੋਈ? ਰੋਡ ਤੋਂ ਉਹਨੂੰ ਦੇ ਕੇ ਤੇ ਅਸੀਂ ਕਿੱਥੇ ਜਾਣਾ ਵਾ?
ਤੇ ਮੈਂ ਹੈ ਉਹ ਤੇ ਗੱਲ ਵਾ।
ਚਲ ਕੋਈ ਗੱਲ ਨਹੀਂ, ਗੱਲ ਕਰੂਗਾ ਫਿਰ ਵੇਖ ਲਾਂਗੇ।
ਇਹ ਕਿਹੜੀਆਂ ਗੱਲਾਂ ਕਰਨ ਦੇ ਆ? ਵੇਖ ਲੈ, ਡੈਡੀ ਜੀ ਨੇ ਨਾ ਆਉਂਦਿਆਂ ਕੰਨ ਭਰ ਵੀ ਦਿੱਤੇ ਆ ਮੰਮੀ ਦੇ।